ਨਾਮ ਉਹਦਾ?
ਇਸ ਤਰ੍ਹਾਂ ਇਹ ਤੇਲੂ ਰਾਮ ਨੇ ਚੰਦਨ ਨਗਰ ਤੋਂ, ਇਹ ਰੈਡੀਮੇਡ ਗਾਰਮੈਂਟਸ ਦਾ ਇਹਨਾਂ ਦਾ ਕੰਮ ਹੈ ਔਰ ਇਹ ਅੱਜ ਸਾਡੇ ਕੋਲ ਆਏ ਸੀ ਸਵੇਰ ਸਾਡੇ ਆਫਿਸ ਵਿੱਚ, ਵਿਜੀਲੈਂਸ ਰੇਂਜ ਲੁਧਿਆਣਾ। ਤੇ ਇਹਨਾਂ ਦਾ ਕਹਿਣਾ ਸੀਗਾ ਵੀ ਇਹਨਾਂ ਨੇ ਕੋਈ ਦਸੰਬਰ 2023 ਚ ਇੱਕ ਕੋਠੀ ਕੋਈ ਉਹਦਾ ਬਿਆਨਾ ਕੀਤਾ ਸੀਗਾ, ਅਜੇ ਖਰੀਦਣੀ ਸੀ। 1 ਲੱਖ ਰੁਪਏ ਇਹਨਾਂ ਨੇ ਐਡਵਾਂਸ ਦੇ ਦਿੱਤਾ ਸੀ, ਬਾਕੀ ਉਹ ਇਹਨਾਂ ਨੇ ਅਜੇ ਦੇਣਾ ਸੀਗਾ। ਉਹਦਾ ਇਹਨਾਂ ਨੇ ਬੈਂਕ ਤੋਂ ਲੋਨ ਵਗੈਰਾ ਲੈਣਾ ਸੀਗਾ। ਬੈਂਕ 'ਚ ਜਦੋਂ ਲੋਨ ਵਾਸਤੇ ਅਪਲਾਈ ਕੀਤਾ ਤੇ ਉਹਨਾਂ ਨੇ ਕਿਹਾ ਵੀ 30 ਸਾਲਾਂ ਸਾਨੂੰ ਇਹਦਾ ਫਰਦਾਂ ਕਢਾ ਕੇ ਦਿਓ, 30 ਸਾਲ ਦੀਆਂ ਇਹਦੇ। ਉਹ ਪਟਵਾਰੀ ਕੋਲ ਜਦੋਂ ਇਹ ਗਏ ਆ, ਜਿਹੜਾ 32 ਸੈਕਟਰ ਚੰਡੀਗੜ੍ਹ ਰੋਡ ਤੇ ਹੈਗਾ, ਸੁਖਵਿੰਦਰ ਸਿੰਘ ਸੋਢੀ ਪਟਵਾਰੀ ਆ, ਉਹਨਾਂ ਨੇ ਫਿਰ ਜਦੋਂ ਮਿਲੇ ਆ ਵੀ ਮੈਨੂੰ ਚਾਹੀਦੀਆਂ ਹੈਗੀਆਂ, ਉਹਨੇ ਆਪਣਾ ਕਰਿੰਦਾ ਰੱਖਿਆ ਹੋਇਆ ਦੀਪ, ਉਹਨੇ ਕਿਹਾ ਜੀ ਇਹਨੂੰ ਮਿਲ ਲਓ, ਇਹਦੇ ਨਾਲ ਗੱਲ ਕਰ ਲਓ। ਜਦੋਂ ਦੀਪ ਨਾਲ ਫਿਰ ਗੱਲਬਾਤ ਕੀਤੀ, ਉਹਨੇ ਕਿਹਾ ਜੀ ਤੁਹਾਨੂੰ ਫਰਦਾਂ ਮਿਲ ਜਾਣਗੀਆਂ 30 ਸਾਲ ਦੀਆਂ, 30 ਸਾਲ ਦਾ ਰਿਕਾਰਡ ਮਿਲ ਜਾਏਗਾ ਸਾਰਾ, ਔਰ ਪਰ ਤੁਹਾਡੇ 3500 ਰੁਪਏ ਲੱਗਣਗੇ ਤੇ ਉਹ ਸਰਕਾਰੀ ਫੀਸ ਤਾਂ ਬਹੁਤ।